ਅਕਾਲ ਤੁਹਾਨੂੰ ਸਾਰਿਆਂ ਨੂੰ। ਇਸ ਵੀਡੀਓ ਰਾਹੀਂ ਮੈਂ ਰਾਜਵੀਰ ਜਵੰਦਾ ਜੀ ਨੂੰ ਇੱਕ ਛੋਟੀ ਜਿਹੀ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੀ ਹਾਂ। ਆਪਾਂ ਨੂੰ ਪਤਾ ਹੈ ਕਿ ਉਹ ਬਹੁਤ ਦਿਨਾਂ ਦੇ ਹਸਪੀਟਲ ਦੇ ਵਿੱਚ ਸਨ ਅਤੇ ਆਪਾਂ ਸਾਰੇ ਉਹਨਾਂ ਦੀ ਚੰਗੀ ਸਿਹਤ ਲਈ ਕਾਮਨਾਵਾਂ ਕਰ ਰਹੇ ਸੀਗੇ, ਅਰਦਾਸਾਂ ਕਰ ਰਹੇ ਸੀਗੇ, ਪਰ ਜਦੋਂ ਰੱਬ ਨੂੰ ਕੁਛ ਹੋਰ ਮਨਜ਼ੂਰ ਹੁੰਦਾ ਤਾਂ ਆਪਣਾ ਕਿਸੇ ਦਾ ਵੀ ਵੱਸ ਨਹੀਂ ਚੱਲਦਾ। ਸੋ ਉਹ ਅੱਜ ਆਪਣੇ ਵਿਚਕਾਰ ਨਹੀਂ ਰਹੇ, ਪਰ ਹਾਂ, ਉਹਨਾਂ ਦੀ ਗਾਇਕੀ, ਉਹਨਾਂ ਦਾ ਚੰਗਾ ਸੁਭਾਅ, ਉਹਨਾਂ ਦੀ ਚੰਗੀ ਪਰਸਨੈਲਿਟੀ ਸਦਾ ਸਾਡੇ ਵਿੱਚ ਅਮਰ ਰਹੂਗੀ। ਅਤੇ ਆਪਾਂ ਹੋਰ ਜ਼ਿਆਦਾ ਕੁਛ ਤਾਂ ਨਹੀਂ ਕਰ ਸਕਦੇ, ਪਰ ਹਾਂ, ਆਪਾਂ ਰੱਬ ਅੱਗੇ ਇਹ ਅਰਦਾਸ ਜ਼ਰੂਰ ਕਰੀਏ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਜੋ ਇੰਨਾ ਵੱਡਾ ਹਾਦਸਾ ਉਹਨਾਂ ਦੇ ਪਰਿਵਾਰ ਨਾਲ ਹੋਇਆ ਤਾਂ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਅਰਦਾਸ ਕਰਦੀ ਹਾਂ ਕਿ ਉਹਨਾਂ ਦੇ ਬੱਚਿਆਂ 'ਤੇ ਪਰਮਾਤਮਾ ਸਾਰੀ ਉਮਰ ਮਿਹਰ ਭਰਿਆ ਹੱਥ ਰੱਖੇ ਅਤੇ ਉਹਨਾਂ ਦੀ ਮਾਂ ਅਤੇ ਉਹਨਾਂ ਦੀ ਪਤਨੀ ਨੂੰ ਇਹ ਦੁਖਦਾਈ ਘਟਨਾ ਵਿੱਚੋਂ ਲੰਘਣ ਲਈ ਪ੍ਰੇ ਪ੍ਰੇਰਿਤ ਕਰੇ। ਮੈਂ ਖਬਰਾਂ ਵਿੱਚ ਸੁਣ ਰਹੀ ਸੀ ਕਿ ਉਹਨਾਂ ਨੇ ਬਵੰਜਾ ਸ਼ੋਅ ਪ੍ਰੀ ਬੁੱਕ ਕੀਤੇ ਹੋਏ ਸਨ, ਤਾਂ ਇਸ ਚੀਜ਼ ਤੋਂ ਆਪਾਂ ਨੂੰ ਆਪਾਂ ਸੋਚ ਸਕਦੇ ਹਾਂ ਕਿ ਉਹਨਾਂ ਦੀ ਗਾਇਕੀ ਕਿੰਨੀ ਜ਼ਿਆਦਾ ਚੰਗੀ ਸੀ, ਤਾਂ ਤਾਂ ਹੀ ਕਰਕੇ ਲੋਕ ਉਹਨਾਂ ਤੋਂ ਆਪਣੇ ਵਿਆਹਾਂ ਦੇ ਵਿੱਚ ਵੀ ਕਿੰਨੇ ਜ਼ਿਆਦਾ ਸ਼ੋਅ ਬੁੱਕ ਕਰਦੇ ਸਨ। ਪਲੱਸ ਉਹਨਾਂ ਦੇ ਕਿੰਨੇ ਸੋਹਣੇ ਗਾਣੇ ਸੀਗੇ ਜੋ ਕਿ ਸਾਡੇ ਵਿੱਚ ਸਦਾ ਅਮਰ ਰਹਿਣਗੇ ਉਹਨਾਂ ਦੀ ਇੱਕ ਯਾਦ ਬਣ ਕੇ। ਪਲੱਸ ਸਭ ਤੋਂ ਸੋਹਣਾ ਗਾਣਾ ਮੈਨੂੰ ਉਹਨਾਂ ਦਾ ਸਕੂਨ ਲੱਗਦਾ ਸੀ, ਜਦੋਂ ਸੁਣਦੇ ਸੀ ਸੱਚੀ ਉਸ ਗਾਣੇ ਨੂੰ ਸੁਣ ਕੇ ਸਕੂਨ ਆ ਜਾਂਦਾ ਸੀ, ਅਤੇ ਹੁਣ ਆਪਾਂ ਸਿਰਫ ਉਸ ਗਾਣੇ ਨੂੰ ਸੁਣ ਕੇ ਆਪਣੀਆਂ ਅੱਖਾਂ ਨਮ ਕਰ ਸਕਦੇ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ, ਅਤੇ ਤੁਸੀਂ ਵੀ ਪਲੀਜ਼ ਸਾਰੇ ਜਾਣੇ ਉਹਨਾਂ ਦੀ ਫੈਮਿਲੀ ਲਈ ਅਰਦਾਸਾਂ ਕਰਿਓ ਕਿ ਉਹ ਹਮੇਸ਼ਾ ਲਈ ਉਹਨਾਂ 'ਤੇ ਪਰਮਾਤਮਾ ਆਪਣੀ ਮਿਹਰ ਬਣਾਏ ਰੱਖਣ ਅਤੇ ਉਹਨਾਂ ਨੂੰ ਸਬਰ।